ਹਾਂਜੀ ਸੰਗਤ ਜੀ, ਨਿਹੰਗ ਸਿੰਘ ਤੋਂ ਸ਼ਿਵ ਤਾਂਡਵ ਜਿਹੜਾ ਹੈ, ਉਹ ਸੁਣੋ। ਤੇ ਕਈਆਂ ਨੇ ਇਸ ਵੀਡੀਓ ਤੇ ਸ਼ਾਇਦ ਕਿੰਤੂ ਪਰੰਤੂ ਵੀ ਕਰਨਾ ਵੀ ਨਿਹੰਗ ਸਿੰਘ ਹੋ ਕੇ ਇਹ ਕੀ ਸੁਣਾ ਰਹੇ ਹੈ, ਪਰ ਨੌਲੇਜ ਜਿਹੜੀ ਕਹਿੰਦੇ ਸਾਰੀ ਹੋਣੀ ਚਾਹੀਦੀ ਹੈ। ਤੇ ਤੁਸੀਂ ਵੀ ਜੇ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ ਤੇ ਕਮੈਂਟ
ਤੁਸੀਂ ਕਹਿ ਰਹੇ ਸੀ ਤੁਹਾਨੂੰ ਸ਼ਿਵ ਤਾਂਡਵ ਆਂਦਾ ਹੈਗਾ, ਮੈਂ ਚਾਹੁੰਦੀ ਮੈਨੂੰ ਸੁਣਾਓ, ਮੈਂ ਪਹਿਲੀ ਵਾਰ ਸੁਣਨਾ ਹੈ।
ਉਹ ਹੈਗਾ ਜੀ, ਉਹ ਪਹਿਲੀ ਗੱਲ ਅੱਜ ਤੱਕ ਕਿਸੇ ਗੁਰਸਿੱਖ ਨੇ ਨਹੀਂ ਬੋਲਿਆ ਉਹ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜੀ ਸਿਰਫ, ਪਰ ਮੈਂ ਪੜ੍ਹਿਆ ਸਾਰਾ ਕੁਛ ਹੈ। ਉਹ ਹੈਗਾ ਜੀ, ਜਟਾਟਵੀ ਗਲੱਜਲ ਪ੍ਰਵਾਹ ਪਾਵਿਤਸਥਲੇ ਗਲੇਵ ਲੰਬੇ ਲੰਬਿਤਾਂ ਭੁਜੰਗ ਤੁੰਗ ਮਾਲਿਕਮ ਡਮੱਡ ਮੱਡ ਮੱਡ ਮੰਨੀ ਨਾਦਵ ਡਰਵਜਮ ਚਕਾਰ ਚੰਡ ਤਾਂਡਵੰ ਤਨੋਤ ਨ ਸ਼ਿਵੈ ਸ਼ਿਵਮ। ਜਟਾ ਕਟਾਹ ਸੰਭ੍ਰਮ ਭ੍ਰਮੰਨਿ ਲਿੰਪ ਨਿਰਝਰੀ ਵਿਲੋਲ ਵੀਚੇ ਵੱਲਰੀ ਵਿਰਾਜਮਾਨ ਮੂਰਧਨੀ ਦਗਦ ਗਦ ਗਜਵ ਲਲਾਟ ਪਟ ਪਾਵਕੇ ਕਿਸ਼ੋਰ ਚੰਦਰ ਸ਼ੇਖਰੇ ਰਤੀ ਪ੍ਰਤੀਕਸ਼ਣੰ ਮਮੰ। ਦਰਾਦਰਿੰਦਰ ਨੰਦਨੀ ਬਿਲਾਸ ਬੰਧੁ ਬੰਧੁਰਾ ਸਫੁਰਦੁਗਤ ਸੰਤਤੀ ਪ੍ਰਮੋਦ ਮਾਨਸ ਮਾਨਸੇ। ਕਿਰਪਾ ਕਟਾਕਸ਼ ਧਾਰਨੀ ਨਿਰੁੱਧ ਦੁਰਧਰਾਪਦੀ ਕਵਚ ਦਿਵ ਗੰਭਰੇ ਮਨੋ ਵਿਨੋਦ ਮੇਤੂ ਵਸਤੁਨੀ। ਜਟਾ ਭੁਜੰਗ ਪਿੰਗਲਾ ਸਫੁਤ ਫਣਾ ਮਣੀ ਪ੍ਰਭਾ ਕਦੰਬ ਕੁੰਕਮ ਦਰਵ ਪ੍ਰਲਿਪਤ ਦਿਗਵਧੂ ਮੁਖੇ ਮਦਾਂਧ ਸਿੰਧੁਰਾ ਸਫੁਰਤਵ ਗੁੱਤਰੀయ ਮੇਦੁਰੇ ਮਨੋ ਵਿਨੋਦਾਮਦਾ ਭੂਤੰ ਬਿਭਰਤੁ ਭੂਤ ਭਰਤਰੀ।